ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਨੂੰ ਮੇਲਾ ਦਿਖਾਵਾਂਗੇ, ਮੇਲਾ Sidsar sahib ਦਾ, ਜਿਹੜਾ ਕਿ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ। ਤੇ ਇਹਨੂੰ ਜਿਹੜੇ ਪਿੰਡ ਪੈਂਦੇ ਆ ਨੇੜੇ, ਉਹ ਪੈ ਜਾਂਦੇ ਆ ਲਸਾੜਾ, ਸਿਉੜਾ, ਜਰਗੜੀ, ਧਮੋਟ ਤੇ ਪੈਲ। ਤੇ ਬਹੁਤ ਵੱਡਾ ਮੇਲਾ ਭਰਦਾ, ਤੁਹਾਨੂੰ ਸਾਰਾ ਆਪਾਂ ਇਹ ਮੇਲਾ ਦਿਖਾਵਾਂਗੇ। ਤੇ ਚੱਲਦੇ ਹਾਂ ਤੇ ਅੱਜ ਦੀ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ।
ਜਿਵੇਂ ਇੱਧਰ ਦੁਕਾਨਾਂ ਲੱਗੀਆਂ ਹੋਈਆਂ ਨੇ ਹਨਾ, ਜਿਵੇਂ ਤੁਸੀਂ ਦੇਖ ਸਕਦੇ ਹੋ, ਤੇ ਇੱਧਰ ਵੀ ਜਿਵੇਂ ਲਾ ਲਓ। ਲਓ ਜੀ, ਤੇ ਬਹੁਤ ਵੱਡਾ ਮੇਲਾ ਲੱਗ ਰਿਹਾ ਜੀ ਗੁਰਦੁਆਰਾ Sidsar sahib. ਲਓ ਜੀ, ਇੱਧਰ ਤੁਹਾਨੂੰ ਚੰਡੋਲ ਦਿਖਾਉਂਦੇ ਆ, ਤੇ ਆ ਇੱਧਰ ਜਿਵੇਂ ਖਾਣ ਪੀਣ ਦੀਆਂ ਆ ਗਈਆਂ ਕੁਛ। ਲਓ ਜੀ, ਆ ਬੱਚੇ ਵਾਲੀ ਆ ਗਈਆਂ, ਤੇ ਫਿਰ ਆਪਾਂ ਤੁਹਾਨੂੰ ਅੰਦਰੋਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਤੇ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ, ਇਹ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪੈਂਦਾ, ਤੇ ਇਹਨੂੰ ਪਿੰਡ ਪੈ ਜਾਂਦੇ ਆ ਜਿਵੇਂ ਲਸਾੜਾ, ਜੰਡਾਲੀ, ਜਰਗੜੀ, ਸਿਉੜਾ, ਧਮੋਟ ਤੇ ਪੈਲ ਦੇ ਨੇੜੇ ਪੈ ਜਾਂਦਾ ਇਹ ਜੀ, ਜਾਂ ਤੁਸੀਂ ਪੈਲ ਹਲਕਾ ਕਹਿ ਸਕਦੇ ਹੋ। ਜਿਵੇਂ ਆਹ ਪਈਆਂ ਨੇ ਬੱਚੇ ਦੀਆਂ ਖੇਡਾਂ। ਲਓ ਵੀ, ਪੂਰੀ ਤਿਆਰੀ ਚੱਲ ਰਹੀ ਹੈ ਮੇਲੇ ਦੀ। ਤੇ ਇੱਧਰ ਵੀ ਖਿਡੌਣੇ ਪਏ ਨੇ ਬੱਚਿਆਂ ਦੇ। ਲਓ ਜੀ, ਤੇ ਅੱਜ ਬਹੁਤ ਵੱਡਾ ਇਹ ਮੇਲਾ ਜਿਹੜਾ ਗੁਰਦੁਆਰਾ ਸਾਹਿਬ ਦਾ ਲੱਗ ਰਿਹਾ Sidsar sahib ਦਾ। ਤੇ ਤੁਹਾਨੂੰ ਆਪਾਂ ਅੰਦਰੋਂ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ। ਤੇ ਜਿਵੇਂ ਆਹ ਘੜੀਆਂ, ਜਵੈਲਰੀ ਆ ਗਈ ਹੈ ਨਾ। ਲਓ, ਤੇ ਇੱਧਰ ਜਲੇਬੀਆਂ, ਲਓ ਜਲੇਬੀਆਂ ਹਨ। ਤੇ ਚੱਲਦੇ ਹਾਂ ਅੰਦਰ ਆਪਾਂ, ਤੁਹਾਨੂੰ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰਾਵਾਂਗੇ। ਲਓ ਜੀ, ਦੇਖੋ, ਵਾਹਿਗੁਰੂ ਵਾਹਿਗੁਰੂ। ਤੇ ਇੱਧਰ ਲਾਈਨ ਲੱਗੀ ਹੋਈ ਹੈ ਜੀ ਅੰਦਰ ਮੱਥਾ ਟੇਕਣ ਨੂੰ, ਦੇਖ ਸਕਦੇ ਹੋ। ਲਓ ਜੀ, ਵਾਹਿਗੁਰੂ। ਤੇ ਇੱਧਰ ਸਰੋਵਰ ਸਾਹਿਬ ਆ ਗਏ। ਲਓ ਜੀ, ਇੱਧਰ ਸਰੋਵਰ ਸਾਹਿਬ ਤੇ ਇੱਧਰ ਗੁਰਦੁਆਰਾ ਸਾਹਿਬ, ਤੇ ਇੱਧਰ ਵੀ ਤੁਹਾਨੂੰ ਕਰਾਉਣੇ ਆ ਦਰਸ਼ਨ ਆਪਾਂ। ਵਾਹਿਗੁਰੂ। ਤੇ ਬਹੁਤ ਮੇਲਾ ਭਰਦਾ ਜੀ, ਬਹੁਤ ਇਕੱਠ ਹੁੰਦਾ ਹੈ ਮੇਲੇ ਤੇ।
ਲਓ ਵੀ ਬਹੁਤ ਦੂਰੋਂ ਦੂਰੋਂ ਸੰਗਤ ਆ ਰਹੀ ਹੈ ਤੇ ਬਹੁਤ ਇਕੱਠ ਹੁੰਦਾ। ਤੇ ਆਪਾਂ ਤੁਹਾਨੂੰ ਤਾਂ ਅੱਜ ਦਿਖਾ ਰਹੇ ਹਾਂ ਥੋੜ੍ਹਾ ਜਿਹਾ, ਕਿਉਂਕਿ ਅੱਜ ਆਪਾਂ ਜਾਣਾ, ਅੱਜ ਆਪਾਂ ਤੁਹਾਨੂੰ ਤੇ ਅੱਜ ਆਪਾਂ ਜਾਣਾ ਰਾਜਪੁਰੇ। ਅੱਜ ਤੁਹਾਨੂੰ ਆਪਾਂ ਰਾਜਪੁਰੇ ਦਾ ਮੇਲਾ ਵੀ ਆਪਣੇ ਚੈਨਲ ਤੇ ਅਪਲੋਡ ਕਰਾਂਗੇ। ਕਿਸਾਨ ਮੇਲਾ ਜਿਹੜਾ ਲੱਗ ਰਿਹਾ, ਉੱਤਰੀ ਭਾਰਤ ਦਾ ਚੌਥਾ ਵੱਡਾ ਮੇਲਾ ਲੱਗ ਰਿਹਾ ਰਾਜਪੁਰੇ। ਲਓ ਜੀ ਨਿਸ਼ਾਨ ਸਾਹਿਬ ਤੇ ਇੱਧਰ ਵੀ ਗੁਰਦੁਆਰਾ ਸਾਹਿਬ। ਲਓ ਜੀ, ਵਾਹਿਗੁਰੂ ਵਾਹਿਗੁਰੂ। ਲਓ ਜੀ ਇੱਧਰ ਵੀ। ਤੇ ਆਪਾਂ ਚੱਲਦੇ ਹਾਂ ਬਾਹਰ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਬਹੁਤ ਜ਼ਿਆਦਾ ਭਰਦਾ ਹੈ ਮੇਲਾ ਵੀ, ਬਹੁਤ ਇਕੱਠ ਹੁੰਦਾ ਹੈ ਮੇਲੇ ਦੇ ਵਿੱਚ। ਤੇ ਗੁਰਦੁਆਰਾ Sidsar sahib ਜਿਹੜਾ ਕਿ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ, ਤੇ ਜਿਹਨੂੰ ਪਿੰਡ ਮੈਂ ਤੁਹਾਨੂੰ ਦੱਸਤਾ ਵੀ ਲਸਾੜਾ, ਜੰਡਾਲੀ, ਜਰਗੜੀ ਤੇ ਪੈਲ ਹਲਕੇ ਦੇ ਵਿੱਚ ਪੈ ਜਾਂਦਾ। ਲਓ ਜੀ, ਤੇ ਇੱਧਰ ਵੀ ਜਿਵੇਂ ਬਹੁਤ ਗੱਡੀਆਂ ਖੜੀਆਂ ਨੇ, ਜਿਵੇਂ ਦੇਖ ਸਕਦੇ ਹੋ ਬਹੁਤ ਇਕੱਠ ਹੋਊਗਾ ਮੇਲੇ ਤੇ। ਤੇ ਬਾਕੀ ਹਜੇ ਤਾਂ ਦੁਕਾਨਾਂ ਲੱਗ ਰਹੀਆਂ ਨੇ। ਤੇ ਇੱਧਰ ਜਿਵੇਂ ਮਠਿਆਈ ਦੀਆਂ ਦੁਕਾਨਾਂ ਹਨਾ, ਪਕੌੜੇ, ਜਲੇਬੀਆਂ ਸਾਰੀਆਂ ਤੁਹਾਨੂੰ। ਲਓ ਜੀ, ਤੇ ਜਿਵੇਂ ਆਹ ਬਹੁਤ ਮਸ਼ਹੂਰ ਚੀਜ਼ ਆ ਨਾ, ਤੁਸੀਂ ਦੇਖ ਸਕਦੇ ਹੋ। ਦੱਸੋ ਵੀ ਇਹਦਾ ਕੀ ਨਾਮ ਆ। ਲਓ ਜੀ ਲੱਡੂ ਤੇ ਇੱਧਰ ਜਲੇਬੀਆਂ ਨਿਕਲ ਰਹੀਆਂ ਨੇ। ਲਓ ਜੀ, ਤੇ ਇੱਧਰ ਦੁਕਾਨਾਂ ਜਿਹੜੀਆਂ ਲੱਗ ਰਹੀਆਂ ਨੇ, ਤੇ ਜਿਵੇਂ ਆਹ ਜਲੇਬੀਆਂ ਕੱਢ ਰਹੇ ਨੇ, ਗਰਮ ਗਰਮ ਜਲੇਬੀ। ਲਓ ਜੀ, ਲਓ ਜੀ ਇੱਥੋਂ ਪ੍ਰਸਾਦ ਮਿਲਦਾ। ਤੇ ਬਾਕੀ ਬਰਫੀ, ਰੰਗ ਬਰੰਗੀ ਬਰਫੀ ਹੈ ਨਾ, ਤੇ ਪਕੌੜੇ। ਲਓ ਜੀ, ਲਓ ਜੀ, ਤੇ ਬਾਕੀ ਇੱਧਰ ਗੁਰਦੁਆਰਾ ਸਾਹਿਬ। ਲਓ ਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਮੇਲਾ ਦਿਖਾਇਆ ਗੁਰਦੁਆਰਾ Sidsar sahib ਦਾ, ਤੇ ਬਹੁਤ ਵੱਡਾ ਮੇਲਾ ਹੁੰਦਾ, ਤੇ ਤੁਸੀਂ ਇਹਨੂੰ ਮੇਰੇ Pind da mela ਵੀ ਕਹਿ ਸਕਦੇ ਹੋ। ਤੇ ਜਿਵੇਂ ਤੁਹਾਨੂੰ ਪਹਿਲਾਂ ਹੀ ਵੀਡੀਓ ਸਟਾਰਟਿੰਗ ਦੱਸਦਾ ਵੀ ਇਹਨੂੰ ਜਿਹੜੇ ਪਿੰਡ ਪੈਂਦੇ ਆ ਨੇੜੇ, ਉਹ ਲਸਾੜਾ, ਜਰਗੜੀ, ਧਮੋਟ, ਪੈਲ ਤੇ ਜੰਡਾਲੀ, ਇਹ ਲਾਗੇ ਪਿੰਡ ਪੈ ਜਾਂਦੇ ਆ ਮੇਲੇ ਦੇ, ਤੇ ਬਹੁਤ ਵੱਡਾ ਮੇਲਾ ਹੁੰਦਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗਿਆ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ। ਤੁਹਾਡਾ ਸਾਰਿਆਂ ਦਾ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।